ਆਹ ਦੋ ਲੱਖ ਰੁਪਏ ਤਾਂ ਹੁਣ ਫੜ ਲਓ, ਹੋਰ ਪੈਸੇ ਦੀ ਲੋੜ ਆ ਮੈਂ ਹਜ਼ਾਰ ਲੀਟਰ ਮੈਂ ਓਏ ਹਜ਼ਾਰ ਲੀਟਰ ਡੀਜ਼ਲ ਮੈਂ ਟੈਂਕ 'ਚ ਨਾਲ ਲੈ ਕੇ ਆਇਆ, ਟੈਂਕ ਲਵਾਉਣ। ਧੰਨਵਾਦ ਜੀ। ਤੇ ਹੋਰ ਦੀ ਲੋੜ ਪਏ ਮੈਂਬਰ ਸਾਹਿਬ, ਤੁਸੀਂ ਤੁਸੀਂ ਆ ਸਾਡੇ ਮੈਂਬਰ ਹੈ, ਤੁਸੀਂ ਦੱਸ ਦਿਓ।
ਧੱਕੇ ਨਾ ਦੇ ਦਿਓ ਦਰਿਆ ਤੇ ਤਾਂ।
ਤੁਹਾਡੇ ਹੁਣ ਇੱਥੇ ਕੋਈ ਕਮੇਟੀ ਹੈ ਜਿਹੜੀ ਦੇਖ ਰਹੀ ਹੈ ਸਾਰੀ? ਕਮੇਟੀ ਹੈਗੀ ਹੈ ਜੀ, ਮੁੰਡੇ ਖੜੇ ਪਿੱਛੇ ਆ, ਬੁਲਾਇਓ ਕਮੇਟੀ ਵਾਲਿਆਂ ਨੂੰ।
ਕਮੇਟੀ ਵਾਲਿਆਂ ਨੂੰ ਬੁਲਾਇਆ।
ਮੋਹਰ
ਤੇ ਪਿੰਡ ਦੀ ਜ਼ਮੀਨ ਪੈਂਦੀ ਹੈ ਜੀ, ਇਹੀ ਹੈ ਜੀ ਮੇਨ।
ਹਾਂਜੀ, ਤੁਹਾਡੀ ਇੱਥੇ ਕਮੇਟੀ ਹੈਗੀ ਬਣਾਈ ਕੋਈ ਕਿਸ ਕੋਈ ਜਿਹੜੀ ਦੇਖ ਰਹੀ ਹੈ ਇਸ ਤਰ੍ਹਾਂ ਕੁਛ?
ਕਮੇ ਕਮੇਟੀ ਜੀ ਬਸ ਉਦਾਂ ਹੀ ਕਮੇਟੀ ਨਹੀਂ ਬਣੀ ਹੈਗੀ ਜੀ।
ਇਹ ਜਗੀਰ ਆ ਜੀ, ਇਹਨਾਂ ਦੀ ਕਮੇਟੀ ਆ ਜੀ।
ਅੱਛਾ
ਇਹ ਬਜੀਦਪੁਰ ਪਿੰਡ ਆ ਜੀ ਇਹਨਾਂ ਦਾ। ਇਹ ਬਜੀਦਪੁਰ ਪਿੰਡ ਆ ਜੀ ਇਹਨਾਂ ਦਾ।
ਦੇਖੋ, ਬੇਨਤੀ ਇੱਥੇ ਇਹ ਆ ਜੀ,
ਹਾਂਜੀ, ਦੱਸੋ ਕਿਸ ਚੀਜ਼ ਦੀ ਕਿਸ ਚੀਜ਼ ਪਹੁੰਚਾਈਏ ਤੁਹਾਡੇ ਕੋਲੇ?
ਕੰਮ ਦੱਸ ਦਿਓ, ਜਿਹੜੀ ਚੀਜ਼ ਦੀ ਲੋੜ ਆ ਉਹ ਦੱਸ ਦਿਓ।
ਬੇਨਤੀ ਇਹ ਕਰਾਂਗੇ। ਦੇਖੋ, ਉੱਨੀ ਸੌ ਅਠੱਤਰ ਇੱਥੇ ਨਾ ਮਾਲੇਵਾਲ ਪਿੰਡ ਹੁੰਦਾ ਸੀ, ਉਹ ਹੜਿਆ ਸੀ ਮਾਲੇਵਾਲ ਪਿੰਡ, ਉਦੋਂ ਦੀਆਂ ਇਹ ਠੋਕਰਾਂ ਲੱਗੀਆਂ ਹੋਈਆਂ ਸੀ।
ਹੂੰ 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 ਸ਼ੁਕਰਾਨਾ। ਬਾਦਲ ਸਾਹਿਬ ਦੇ ਟਾਈਮ ਦੀ ਹੈ ਜੀ।
ਇਹਨਾਂ ਦੇ ਉੱਪਰਲਾ ਇਹਨਾਂ ਦੇ ਉੱਪਰ ਜਿਹੜਾ ਜਾਲ ਸੀ ਉਹ ਗਲ ਗਿਆ। ਇਹਨਾਂ ਟਾਈਮ ਤੱਕ ਪੰਤਾਲੀ ਸਾਲ ਹੋ ਗਏ, ਲੋਹਾ ਕੱਢਦਾ ਨਹੀਂ, ਉਹ ਪੱਥਰ ਖਿੰਡ ਗਿਆ, ਉਹਦੇ ਨਾਲ ਇਹ ਨੁਕਸਾਨ ਹੋਇਆ। ਸਾਰਾ ਪੱਥਰ ਪਾਣੀ ਨੇ ਚੱਕ ਲਿਆ, ਅੱਜ ਖੁੱਲ ਗਿਆ। ਜੇ ਉਹਦੀ ਮਾੜੀ ਮੋਟੀ ਰਿਪੇਅਰ ਕੀਤੀ ਜਾਂਦੀ, ਇੱਕ ਲੇਅਰ ਲੱਗ ਲੱਗ ਜਾਂਦੀ ਜਾਲ ਬੰਨ੍ਹ ਕੇ, ਤਾਂ ਇਹ ਕੰਮ ਹੋਣਾ ਨਹੀਂ ਸੀ। ਤੇ ਉਹਦੇ ਬਾਅਦ ਦੂਜੀ ਗੱਲ ਹੈ ਜੀ, ਇੱਥੋਂ ਟੁੱਟਦਾ ਏ ਆ ਬੰਨ ਤੋਂ ਦੂਆ ਪਾਸਾ ਦੇਖੋ ਵੀ ਪੰਦਰਾਂ ਫੁੱਟ ਨੀਵਾਂ ਪਾਣੀ ਜਿਹੜਾ ਲੈਵਲ ਚੱਲਦਾ ਉਹ ਦਸ ਫੁੱਟ ਉੱਚਾ ਚੱਲਦਾ ਇੱਧਰ ਨਾਲੋਂ, ਜਿਹਦੇ ਕਰਕੇ ਅਸੀਂ ਇਹ ਜ਼ਿਆਦਾ ਉਪਰਾਲਾ ਕਰ ਰਹੇ ਹਾਂ।
ਬਹੁਤ ਨਹੀਂ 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 ਮੈਂ ਤੁਹਾਨੂੰ ਦੱਸਾਂ, ਬਹੁਤ ਹਿੰਮਤ ਹੈ ਤੁਹਾਡੀ, ਬਹੁਤ ਹਿੰਮਤ ਹੈ ਯਾਰ।
ਚਲੋ ਲੋਕਾਂ ਨੇ ਆਪ ਮੁਹਾਰੇ ਆਪ ਮੁਹਾਰੇ ਲੋਕਾਂ ਨੇ ਜੀ, ਕੋਈ ਅੰਤ ਨਹੀਂ। ਸਾਤੋਂ ਸਮਰਾਲਾ ਕਿਆ ਹੋਰ ਤੀਹ ਚਾਲੀ ਪੰਜਾਹ ਕਿਲੋਮੀਟਰ ਤੱਕ ਦੇ ਲੋਕ ਆਏ ਹੋਏ ਨੇ ਇੱਥੇ।
ਬੰਦੇ ਆਉਂਦੇ। ਚਮਕੌਰ ਸਾਹਿਬ ਤੋਂ ਪਰਲੀ ਸਾਈਡ ਨੂੰ ਢਾਹਾ ਕਹਿੰਦੇ ਜੀ, ਇਹਨੂੰ ਬੇਟ ਕਹਿੰਦੇ ਆ।
ਤਿੰਨ ਤਿੰਨ ਚਾਰ ਹਜ਼ਾਰ ਬੰਦਾ ਜੀ ਜਿਹੜਾ ਕੰਮ ਕਰ ਰਿਹਾ ਪੰਜ ਦਿਨ ਤੋਂ, ਕੋਈ ਕਸਰ ਨਹੀਂ ਛੱਡੀ।
ਸਾਡਾ ਢਾਹੇ ਨੇ ਬਹੁਤ ਸਾਥ ਦਿੱਤਾ ਜੀ।
ਪਰ ਇੱਥੇ ਦੇਖੋ ਘਾਟ ਬਹੁਤ ਆ ਜੀ। ਦੇਖੋ ਤੁਹਾਨੂੰ ਇੱਥੋਂ
ਨਹੀਂ, ਤੁਸੀਂ ਦੱਸੋ ਕਿਸ ਚੀਜ਼ ਦੀ?
ਰੋਜ਼ ਤੋਂ ਡਿਮਾਂਡ ਦੱਸੋ ਯਾਰ ਬਸ।
ਅੱਛਾ, ਦੱਸਾਂ ਕੀ ਹੈ, ਇੱਕ ਐਂ ਕਰੋ,
ਰੋਜ਼ ਦੀ ਰੋਜ਼ ਤੇਲ ਵੀ ਲੱਗਦਾ ਜੀ, ਹਨਾ। ਹਾਂਜੀ,
ਦੇਖੋ ਜੀ,
ਤੇਲ ਜੋਗੇ ਇੱਕ ਮਿੰਟ, ਇੱਕ ਮਿੰਟ ਐਂ ਕਰੋ, ਹਜ਼ਾਰ ਲੀਟਰ ਟੈਂਕ ਤਾਂ ਮੈਂ ਨਾਲ ਲੈ ਕੇ ਆਇਆ, ਉਹ ਤੁਸੀਂ ਇੱਥੇ ਜਿੱਥੇ ਲਾਉਣਾ ਹੈ।
ਠੀਕ
ਇਹਨਾਂ ਦੀ ਸਰਪ੍ਰਸਤੀ। ਜਿੱਥੇ ਦਰਿਆ ਚੱਲਦਾ ਨਾ ਜੀ, ਉਹ ਪਰਲੀ ਸਾਈਡ ਦੇਖੋ,
ਹੈਂ
ਸਰ, ਸਭ ਤੋਂ ਵੱਡੀ ਗੱਲ
ਉੱਥੇ ਨਾ ਜੰਗਲਾਤ ਦੀ ਜ਼ਮੀਨ ਆਉਂਦੀ ਆ। ਸਾਨੂੰ ਉਲਝਾਇਆ ਪਿਆ ਜੀ ਉਹਨਾਂ ਨੇ।
ਯਾਰ, ਮੈਂ ਤੁਹਾਨੂੰ ਸਹੀ ਦੱਸਾਂ, ਮੈਂ ਤੁਹਾਨੂੰ ਸਹੀ ਦੱਸਾਂ, ਮੈਂ ਤੁਹਾਨੂੰ ਮੇਰੀ ਕਮਿਟਮੈਂਟ, ਜੇ ਪਰਮਾਤਮਾ ਮਿਹਰ ਕਰੇ, ਸਰਕਾਰ ਆਪਣੀ ਆਂਦੀ ਹੈ, ਆ ਸਾਰੇ ਸੀਮੈਂਟ ਦੇ ਡੈਮ ਵਾਂਗੂ ਬਣਾਉਣੇ ਪੈਣੇ ਆ।
ਸਰਕਾਰ ਤਾਂ ਪੱਕੀ ਆ ਜੀ।
ਡੈਮ ਬਣਾਵਾਂਗੇ, ਡੈਮ ਬਣਾਵਾਂਗੇ।
ਜਾਲ ਜਾਲ
ਆ ਜਿਵੇਂ ਹੁੰਦਾ ਨਾ, ਜਿਵੇਂ ਆ ਭਾਖੜਾ ਆ ਨਹਿਰਾਂ ਜਾਂਦੀਆਂ ਪੱਕੀਆਂ, ਉਹ ਤਰੀਕੇ ਨਾਲ ਸਾਰੇ ਆਪਾਂ ਪੂਰੇ ਪੰਜਾਬ ਛੇ ਸੱਤ ਹਜ਼ਾਰ ਕਰੋੜ ਲੱਗਣਾ ਤੇ ਸਾਰਾ ਕੀ ਨਾ ਬਿਮਾਰੀ ਪੱਕੀ ਕੱਢ ਦੇਣੀ ਹੈ, ਕਿਉਂਕਿ ਮੈਂ ਦੇਖਿਆ ਹਰ ਦੂਜੇ ਸਾਲ ਤੀਜੇ ਸਾਲ ਆਹੀ ਸਮੱਸਿਆ ਹੋ ਜਾਂਦੀ ਹੈ।
ਹਾਂਜੀ ਹਾਂਜੀ
ਲਾਲੀ ਨੂੰ ਮਿਲਾ ਦੇ ਮੁੰਡੇ ਨੂੰ, ਮੁੰਡੇ ਨੂੰ ਮਿਲਾ ਦੇ,
ਸੋ ਇਹ ਇਹਦਾ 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 ਆਪਾਂ ਕਰ ਕਰਾਂਗੇ। ਹਾਂਜੀ, ਵਾਹਿਗੁਰੂ ਫਤਿਹ ਜੀ।
ਖਾਲਸਾ,
ਆ ਜਾਓ।
ਉਹ ਦੂਜੇ ਨੂੰ ਮਿਲਾ ਦੇ ਨਾਲ ਦੇ ਨੂੰ, ਉਹਨੂੰ ਮਿਲਾ ਦੇ ਮੁੰਡੇ ਨੂੰ ਦੂਜੇ ਨੂੰ। ਦੱਸੋ ਕਾਕੇ ਕੀ ਕੰਮ ਆ?
ਹਾਂਜੀ ਹਾਂਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਬੜਾ ਧੰਨਵਾਦ ਜੀ, ਤੁਸੀਂ ਇੱਥੇ ਆਏ ਹੋ ਚੱਲ ਕੇ। ਸਾਨੂੰ ਜਾਲ ਚਾਹੀਦਾ।
ਜਾਲ ਤੁਸੀਂ ਐਂ ਕਰੋ,
ਸੰਗਤ ਨੇ ਥੈਲਾ ਬਹੁਤ ਦੇਤਾ, ਸਾਡੇ ਕੋਲ ਲੇਬਰ ਬਹੁਤ ਆ। ਹਾਂਜੀ, ਸਾਨੂੰ at a time at a time ਸਾਨੂੰ ਜਾਲ ਦੀ ਜ਼ਰੂਰਤ ਆ।
ਦੋ ਲੱਖ ਹੈ। ਤੁਸੀਂ ਐਂ ਕਰੋ,
ਮੰਗਾ ਲਓ ਯਾਰ।
ਆ ਇਹਨਾਂ ਨੂੰ ਪੇਮੈਂਟ ਇਹਨਾਂ ਨੂੰ ਫੜਾ ਦਿਓ।
ਤੁਸੀਂ ਐਂ ਯਾਰ, ਮੇਰੀ ਗੱਲ ਤਾਂ ਸੁਣੋ। ਆਹ ਦੋ ਲੱਖ ਰੁਪਏ ਤਾਂ ਹੁਣ ਫੜ ਲਓ, ਹੋਰ ਪੈਸੇ ਦੀ ਲੋੜ ਆ ਮੈਂ ਸ਼ਾਮ ਨੂੰ ਹਜ਼ਾਰ ਲੀਟਰ, ਇੱਕ ਮਿੰਟ, ਇੱਕ ਮਿੰਟ, ਹਜ਼ਾਰ ਲੀਟਰ ਮੈਂ, ਓਏ ਹਜ਼ਾਰ ਲੀਟਰ ਡੀਜ਼ਲ ਮੈਂ ਟੈਂਕ 'ਚ ਨਾਲ ਲੈ ਕੇ ਆਇਆ, ਟੈਂਕ ਲਵਾ ਤੇ ਹੋਰ ਦੀ ਲੋੜ ਪਏ ਮੈਂਬਰ ਸਾਹਿਬ, ਤੁਸੀਂ ਤੁਸੀਂ ਆ ਸਾਡੇ ਮੈਂਬਰ ਹੈ, ਤੁਸੀਂ ਦੱਸ ਦਿਓ, ਮੈਂ ਸ਼ਾਮ ਤੱਕ ਜਾਂ ਪਰਸੋਂ ਤੱਕ ਜਦੋਂ ਲੋੜ ਪਈ ਤਾਂ ਅਸੀਂ ਭੇਜ ਦਾਂਗੇ।
ਬਹੁਤ ਧੰਨਵਾਦ ਜੀ।
ਦੂਜੇ ਨੰਬਰ ਦੀ ਬੇਨਤੀ ਸੁਣਿਓ,
ਇਹਨੂੰ ਪੰਦਰਾਂ ਸੌ ਕਰ ਦਿਓ ਜੀ, ਡੀਜ਼ਲ ਨੂੰ ਪੰਦਰਾਂ ਸੌ ਲੀਟਰ ਕਰ ਦਿਓ।
ਕਿਹੜਾ ਤੁਸੀਂ ਐਂ ਕਰ ਐਂ ਕਰ ਦੋ ਹਜ਼ਾਰ ਦੋ ਹਜ਼ਾਰ ਹੋਰ ਆ ਜਾਂਦਾ।
ਹਜ਼ਾਰ ਆ ਗਿਆ। ਹਾਂਜੀ ਹਾਂਜੀ, ਠੀਕ ਹੈ ਜੀ,
ਜਿਹੜੇ ਵੀਰ ਸਾਡੇ ਜਿਹੜੇ ਵੀਰ ਸਾਡੇ ਪਟਿਆਲੇ ਤੋਂ ਆ ਰਹੇ ਨੇ, ਸੰਗਰੂਰ ਤੋਂ ਵੀ ਆ ਰਹੇ ਨੇ, ਬੜੀ ਦੂਰੋਂ ਦੂਰੋਂ ਟਰਾਲੀਆਂ ਲੈ ਕੇ ਆ ਰਹੇ, ਸਾਡਾ ਫਰਜ਼ ਬਣਦਾ ਉਹਨਾਂ ਨੂੰ ਡੀਜ਼ਲ ਪਾ ਕੇ ਦਈਏ।
ਹੂੰ ਹੂੰ ਮੈਂ ਤੁਸੀਂ
ਠੀਕ ਹੈ ਜੀ। ਦੂਜੇ ਨੰਬਰ ਤੇ ਬੇਨਤੀ ਬੇਨਤੀ
ਮੈਂ ਉਹੀ ਕਹਿ ਰਿਹਾ ਨਾ, ਤੁਸੀਂ ਐਂ ਕਰਦੇ ਆ, ਤੁਹਾਨੂੰ ਮੈਂ ਕਰਦਾ, ਤੁਹਾਡੇ ਬਹੁਤ ਮਿਹਨਤ ਹੈ, ਮੈਂ ਤੁਹਾਨੂੰ ਇੱਕ ਹਜ਼ਾਰ ਆ ਗਿਆ, ਪੰਜ ਹਜ਼ਾਰ ਲੀਟਰ ਭੇਜ ਦੇਣਾ ਡੀਜ਼ਲ।
ਬੋਲੇ ਸੋ ਨਿਹਾਲ। ਸਾਡੀ ਪਾਰਟੀ ਉਹ ਆ ਜਿਹੜੀ ਸਾਡੇ ਨਾਲ ਖੜੇ।
ਯਾਰ ਆਪਾਂ ਪਾਰਟੀ ਕਰਕੇ ਨਹੀਂ, ਮੈਂ ਤਾਂ ਇਨਸਾਨੀਅਤ, ਆਪਾਂ ਤਾਂ ਇਨਸਾਨੀਅਤ ਕਰਕੇ ਆ।
ਸਾਨੂੰ ਹੁਣ ਨਹੀਂ ਨਹੀਂ ਦੇਖੋ ਦੇਖੋ ਇਨਸਾਨੀਅਤ ਚਲੋ ਵੱਖਰੀ ਗੱਲ ਹੈ, ਚਲੋ ਤੁਸੀਂ ਪਾਰਟੀ ਦੇ ਕਰਕੇ ਵੀ ਆਓ, ਹੋਰ ਬਥੇਰੀਆਂ ਪਾਰਟੀਆਂ ਆਈਆਂ, ਹਜੇ ਤੱਕ ਦੇ ਕੇ ਕੁਝ ਨਹੀਂ ਗਈਆਂ, ਜਿਹੜੀ ਮੇਨ ਗੱਲ ਆ।
ਕੋਈ ਹੋਰ ਲੋੜ ਹੈ ਹੋਰ ਦੱਸ ਦਿਓ ਤੁਸੀਂ, ਸਾਡੇ ਮੈਂਬਰ ਸਾਹਿਬ ਹੈਗੇ ਆ।
ਕੋਈ ਗੱਲ ਕੋਈ ਗੱਲ ਨਹੀਂ, ਤੁਸੀਂ ਐਂ ਕਰੋ, ਓਏ ਇੱਕ ਮਿੰਟ, ਇੱਕ ਮਿੰਟ, ਪੰਜ ਹਜ਼ਾਰ ਲੀਟਰ ਆ ਤੁਹਾਨੂੰ ਭੇਜ ਦਿੰਦੇ ਆ, ਕੱਲ੍ਹ ਜਾਂ ਪਰਸੋਂ ਤੁਹਾਡੇ ਕੋਲੇ ਆਜੂ ਪੰਜ ਹਜ਼ਾਰ ਲੀਟਰ।
ਮੈਂਬਰ ਸਾਹਿਬ ਨੂੰ ਦੱਸ ਦਿਓ ਕੋਈ ਲੋੜ ਹੈ ਕੋਈ। ਕੋਈ ਚੀਜ਼ ਦੀ ਲੋੜ ਹੈ ਨਾ, ਮੇਰਾ ਨੰਬਰ ਹੈ, ਮੇਰਾ ਲੈ ਲਓ, ਸਾਨੂੰ ਫੋਨ ਕਰ ਦਿਓ, ਭੇਜ ਦਾਂਗੇ ਤੁਹਾਡੇ ਕੋਲ।
ਤੁਸੀਂ
ਠੀਕ ਆ, ਮੇਰਾ ਨੰਬਰ ਲਿਖ ਲਓ।
ਯਾਰ ਮੇਰੇ ਦੁਨੀਆ ਦਾ ਤੂੰ ਮੇਰਾ ਨੰਬਰ ਲਿਖਾ ਦੇ ਇਹਨੂੰ ਕੋਈ।
ਅੱਛਾ, ਹਜ਼ਾਰ ਲੀਟਰ ਤਾਂ ਨਾਲ ਹੈਗਾ, ਨਾਲ ਹੈਗਾ, ਲੈ ਲਓ।
ਜੋ ਸਾਨੂੰ ਚਾਹੀਦਾ ਭੇਜ ਦਿਆਂਗੇ, ਕੋਈ ਗੱਲ ਨਹੀਂ। ਸੱਤਵੰਜਾ ਕਿੰਨੀ ਨੂੰ ਅੱਸੀ।